ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ TET Buzzer Academy Bathinda Abohar Punjab ਦੇ ਇਸ YouTube channel ਦੇ ਉੱਪਰ, ਔਰ ਮੈਂ ਅਨਮੋਲ ਸਿੰਘ ਤੁਹਾਡਾ ਪੰਜਾਬੀ ਅਧਿਆਪਕ ਤੁਹਾਡਾ ਹਾਰਦਿਕ ਸਵਾਗਤ ਕਰਦਾ ਜੀ ਅੱਜ ਦੀ ਇਸ ਸਪੈਸ਼ਲ ਟ੍ਰੇਨ ਦੇ ਵਿੱਚ, ਜੋ ਕਿ ਹੈ ਜੀ Super Fast Express, ਔਰ ਲੈ ਕੇ ਆਉਂਦੀ ਹੈ ਜੀ ਤੁਹਾਡੇ ਵਾਸਤੇ Pedagogy ਤੇ ਵਿਆਕਰਨ ਦੇ ਪ੍ਰਸ਼ਨ। ਔਰ ਅੱਜ ਦੀ ਜੋ ਟ੍ਰੇਨ ਹੈ ਜੀ ਉਹਦਾ ਦਿਨ ਹੈਗਾ ਚੌਥਾ, ਯਾਨੀ ਕਿ ਚੌਥਾ ਸੈਸ਼ਨ ਲੱਗ ਰਿਹਾ। ਤਾਂ ਜਿਹੜੇ ਮੇਰੇ ਪਿਆਰੇ ਵਿਦਿਆਰਥੀਆਂ ਨੇ ਹਜੇ ਤੱਕ ਪ੍ਰੀਵੀਅਸ ਸੈਸ਼ਨ ਨਹੀਂ ਦੇਖੇ, ਤਾਂ ਭਾਈ ਤੁਸੀਂ ਪਿਛਲੇ ਪ੍ਰੀਵੀਅਸ ਸੈਸ਼ਨ ਦੇਖ ਲਓ, ਨਾਲ ਦੀ ਨਾਲ ਨੋਟ ਡਾਊਨ ਕਰਨੇ ਸ਼ੁਰੂ ਕਰ ਦਿਓ, ਤਾਂ ਜੋ ਤੁਹਾਡੇ ਕੋਲ ਇੱਕ ਵਧੀਆ ਕੁਐਸਚਨ ਬੈਂਕ ਬਣ ਸਕੇ PSTET ਆਉਣ ਤੋਂ ਪਹਿਲਾਂ ਪਹਿਲਾਂ। ਠੀਕ ਹੈ, ਕਈ ਵਿਦਿਆਰਥੀ ਘੇਸਲ ਮਾਰਦੇ ਲਿਖਣ ਤੋਂ, ਤਾਂ ਬਾਈ ਜਿੰਨਾ ਲਿਖ ਲਿਖ ਕੇ ਯਾਦ ਹੋਊਗਾ ਓਨਾ ਮੂੰਹ ਜ਼ਬਾਨੀ ਯਾਦ ਨਹੀਂ ਹੁੰਦਾਗਾ। ਐਵੇਂ ਤਾਂ ਨਹੀਂ ਵੇਦ ਵਿਆਸ ਤੇ ਐਡੇ ਰਿਸ਼ੀ ਉਹ ਕਮਲੇ ਥੋੜ੍ਹੇ ਸੀ ਜਿਹੜੇ ਆਪਦੀਆਂ ਬਾਣੀਆਂ ਨੂੰ ਲਿਖ ਕੇ ਜਾ ਵੜੇ, ਕਿਉਂਕਿ ਮੂੰਹ ਜ਼ਬਾਨੀ ਹੁੰਦੀ ਤਾਂ ਉਹਨੂੰ ਤਾਂ ਕੁਛ ਦਾ ਕੁਛ ਬਣਾ ਦੇਣਾ ਸੀ ਲੋਕਾਂ ਨੇ। ਠੀਕ ਹੈ, ਤਾਂ ਲਿਖੇ ਨਾਲ ਹੀ ਕੋਈ ਚੀਜ਼ ਦੀ ਸਾਰਥਿਕਤਾ ਹੁੰਦੀ ਹੈ। ਠੀਕ ਹੈ, ਤਾਂ ਸਾਡੇ ਗੁਰੂ, ਸਾਡੇ ਰਿਸ਼ੀ, ਸਾਡੇ ਮੁਨੀ ਉਹ ਵੀ ਆਪਣੇ ਗ੍ਰੰਥਾਂ ਨੂੰ ਕਲਮਬੱਧ ਕਰਕੇ ਗਏ, ਤਾਂ ਜੋ ਉਹਨਾਂ ਦੀ ਜਿਹੜੀ ਬਾਣੀ ਹੈਗੀ ਹੈ ਉਹ ਪਿਓਰ ਫਾਰਮ ਦੇ ਵਿੱਚ ਪਈ ਰਵੇ। ਸਾਰਥਿਕਤਾ ਲਿਖਣ ਦੇ ਵਿੱਚ ਹੀ ਹੈਗੀ। ਠੀਕ ਹੈ, ਤਾਂ ਬਈ ਲਿਖ ਲਿਆ ਕਰੋ। ਤਾਂ ਇਸ ਕਲਾਸ ਦੇ ਵਿੱਚ Pedagogy ਤੇ ਵਿਆਕਰਨ ਦੇ ਪ੍ਰਸ਼ਨ ਹੁੰਦੇ ਆ, 5 ਪ੍ਰਸ਼ਨ Pedagogy ਦੇ ਹੁੰਦੇ ਆ ਤੇ 5 ਵਿਆਕਰਨ ਦੇ, ਕੁੱਲ 10 ਪ੍ਰਸ਼ਨ ਕਰਾਏ ਜਾਂਦੇ ਆ। ਕਲਾਸ ਦਾ ਜੋ ਟਾਈਮ ਹੈ ਜੀ 3 ਵਜੇ ਦਾ ਹੈਗਾ, ਤਾਂ ਕਲਾਸ ਡੇਲੀ ਰੋਜ਼ਾਨਾ ਲੱਗਦੀ ਹੈ, ਤਾਂ ਲਾਈਵ ਹੋ ਜਾਇਆ ਕਰੋ, ਦੇਖ ਲਿਆ ਕਰੋ। ਔਰ ਜੇ ਕਲਾਸ ਵਧੀਆ ਲੱਗਦੀ ਹੈ, ਪ੍ਰਸ਼ਨ ਵਧੀਆ ਲੱਗਦੇ ਆ, ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ, ਬਾਕੀ PSTET ਦਾ ਬੈਚ ਅਵੇਲੇਬਲ ਹੈ, ਬਿਲਕੁਲ ਨਿਊ ਤੇ ਫਰੈਸ਼ ਬੈਚ ਸ਼ੁਰੂ ਹੋ ਚੁੱਕਿਆ ਹੈ। ਤਾਂ ਜਿਹੜੇ ਵਿਦਿਆਰਥੀਆਂ ਨੇ ਬੈਚ ਲੈਣਾ ਹੈਗਾ, ਅਕੈਡਮੀ ਦੇ ਨੰਬਰ ਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਤਾਂ ਅੱਜ ਤੋਂ ਸਭ ਤੋਂ ਪਹਿਲਾ ਪ੍ਰਸ਼ਨ ਦੇਖੋ ਜੀ ਅੱਜ ਦਾ, ਕਿ ਸਰਗੀ ਦਿਨ ਦੇ ਕਿਹੜੇ ਸਮੇਂ ਨੂੰ ਕਿਹਾ ਜਾਂਦਾ, ਜਾਂ ਇਉਂ ਕਹਿ ਸਕਦੇ ਆ ਕਿ ਸਰਗੀ ਵੇਲਾ ਕਿਹੜਾ ਹੁੰਦਾ। ਤਾਂ ਸਰਗੀ ਵੇਲਾ ਕਿਹੜਾ ਹੁੰਦਾ ਭਾਈ? ਸਵੇਰ ਦਾ ਸਮਾਂ ਹੁੰਦਾ। ਆਮ ਤੌਰ ਤੇ ਜਦੋਂ ਕਰਵਾ ਚੌਥ ਦਾ ਵਰਤ ਹੁੰਦਾ ਤਾਂ ਆਮ ਤੌਰ ਤੇ ਵੀ ਉਦੋਂ ਕਹਿ ਦਿੰਦੇ ਕਿ ਸਰਗੀ ਖਾਧੀ ਹੈ, ਤਾਂ ਸਰਗੀ ਸਵੇਰੇ ਖਾਧੀ ਜਾਂਦੀ ਹੈ, ਤਾਰਿਆਂ ਦੀ ਛਾਵੇਂ ਖਾਧੀ ਜਾਂਦੀ ਹੈ, ਤਾਂ ਸਵੇਰ ਦਾ ਵੇਲਾ ਹੁੰਦਾ। ਪਰ ਸਵੇਰ ਦਾ ਵੇਲਾ ਕਿਹੜਾ ਹੁੰਦਾ? ਤਾਂ ਸਵੇਰ ਦਾ ਵੇਲਾ ਹੁੰਦਾ ਜਦੋਂ 4 ਵਜੇ ਦਾ ਸਮਾਂ ਹੁੰਦਾ, ਤਾਰੇ ਹਜੇ ਖੜੇ ਹੁੰਦੇ, ਜਦੋਂ ਪਾਠੀ ਸਿੰਘ ਪਾਠ ਪੜ੍ਹਦੇ ਆ ਤਾਰਿਆਂ ਦੀ ਛਾਵੇਂ, ਉਹ ਸਰਗੀ ਵੇਲਾ ਹੁੰਦਾ। ਔਰ ਪੁਰਾਣੇ ਜ਼ਮਾਨਿਆਂ ਦੇ ਵਿੱਚ ਲਾਵਾਂ ਤੇ ਫੇਰੇ ਵੀ ਸਰਗੀ ਵੇਲੇ ਤਾਰਿਆਂ ਦੀ ਛਾਵੇਂ ਕੀਤੇ ਜਾਂਦੇ ਸੀ। ਤਾਂ ਇਹ ਸਵੇਰ ਦੇ ਸਮੇਂ ਨੂੰ ਕਹਿੰਦੇ ਆ, ਪਰ ਇਹ ਸਰਗੀ ਵੇਲੇ ਨੂੰ ਉਸ ਇੱਕ ਪਾਰਟੀਕੂਲਰ 4 ਵਜੇ ਦੇ ਨੂੰ ਕਹਿੰਦੇ ਹੈਗੇ। ਇਵੇਂ ਪੌ ਫਟਾਲਾ, ਠੀਕ ਹੈ, ਉਹ ਵੀ ਸਵੇਰ ਦਾ ਹੀ ਸਮਾਂ ਹੁੰਦਾ, ਪਰ ਉਹ ਪੌ ਜੀ ਫੁੱਟਦੀ ਹੁੰਦੀ ਹੈ, ਲਾਲੀ ਜੀ ਹੁੰਦੀ ਹੈ। ਠੀਕ ਹੈ ਜੀ, ਹਾਂਜੀ। ਅੱਗੇ ਦੇਖੋ ਜੀ, ਸਿੱਖਣਾ ਤੇ ਗ੍ਰਹਿਣ ਕਰਨਾ ਇੱਕ ਅਜਿਹਾ ਬਦਲਾਅ ਹੈ ਜੋ ਮੂਲ ਰੂਪ ਵਿੱਚ, ਤੇ ਇਹਦਾ ਸਹੀ ਉੱਤਰ ਕੀ ਆਏਗਾ? ਸਥਾਈ, ਅਸਥਾਈ, ਕਾਲਪਨਿਕ ਕਿ ਸਥੂਲ? ਤਾਂ ਇਹਦਾ ਸਹੀ ਉੱਤਰ ਆਏਗਾ ਇਹ। ਇਹ ਹਮੇਸ਼ਾ ਹੀ ਕੀ ਹੁੰਦਾ? ਸਥਾਈ ਹੁੰਦਾ ਹੈ ਜੀ। ਸਿੱਖਣਾ ਤੇ ਗ੍ਰਹਿਣ ਕਰਨਾ, ਕਿਉਂਕਿ ਅਸੀਂ ਇੱਕ ਵਾਰੀ ਹੁਣ ਊੜਾ ਆੜਾ ਸਿੱਖ ਲਿਆ ਤਾਂ ਸਾਰੀ ਉਮਰ ਊੜਾ ਆੜਾ, ਇੱਕ ਕਲਾਸ 'ਚ ਊੜਾ ਆੜਾ ਸਿੱਖ ਲਿਆ, ਅਗਲੀ ਕਲਾਸ 'ਚ ਊੜਾ ਆੜਾ ਨਹੀਂ ਸਿੱਖਦੇ ਕਿ ਉਸ ਤੋਂ ਬਾਅਦ ਅਸੀਂ ਸ਼ਬਦ ਜੋੜ ਸਿੱਖਦੇ ਹਾਂ। ਹੁਣ ਤਾਂ ਸਾਨੂੰ ਕੋਈ ਊੜਾ ਆੜਾ ਸਿੱਖਣ ਦੀ ਲੋੜ ਨਹੀਂ ਗੀ, ਠੀਕ ਹੈ। ਤਾਂ ਐਵੇਂ ਹੀ ਇਹ ਚੀਜ਼ ਕੀ ਹੁੰਦੀ ਹੈ? ਪਰਮਾਨੈਂਟ ਹੁੰਦੀ ਹੈ, ਸਥਾਈ ਹੁੰਦੀ ਹੈ, ਜੋ ਵੀ ਅਸੀਂ ਸਿੱਖਦੇ ਹਾਂ, ਜੋ ਵੀ ਅਸੀਂ ਗ੍ਰਹਿਣ ਕਰਦੇ ਹਾਂ, ਠੀਕ ਹੈ ਜੀ। ਅੱਗੇ ਦੇਖੋ ਜੀ, ਤਾਂ ਨਾਟਕ ਅਤੇ ਅਭਿਨੈ ਕੌਸ਼ਲ ਦੁਆਰਾ ਕਿਸ ਭਾਸ਼ਾ ਦੇ ਕੌਸ਼ਲ ਦਾ ਵਿਕਾਸ ਹੁੰਦਾ? ਤਾਂ ਜਦੋਂ ਅਸੀਂ ਨਾਟਕ ਦੀ ਗੱਲ ਕਰਦੇ ਹਾਂ ਤੇ ਅਭਿਨੈ ਦੀ ਗੱਲ ਕਰਦੇ, ਅਭਿਨੈ ਐਕਟਿੰਗ ਨੂੰ ਕਹਿੰਦੇ ਆ, ਠੀਕ ਹੈ। ਯਾਨੀ ਕਿ ਨਾਟਕ ਸਿੱਖਿਆ ਦੇ ਦੁਆਰਾ ਅਸੀਂ ਕਿਸ ਭਾਸ਼ਾ ਦੇ ਕੌਸ਼ਲ ਦਾ ਵਿਕਾਸ ਕਰ ਸਕਦੇ ਹਾਂ? ਤਾਂ ਕਿਹੜੇ ਭਾਸ਼ਾਈ ਕੌਸ਼ਲ ਦਾ ਵਿਕਾਸ ਕਰ ਸਕਦੇ ਹਾਂ? ਮੌਖਿਕ ਪ੍ਰਗਟਾਅ ਕੌਸ਼ਲ ਦਾ, ਠੀਕ ਹੈ ਜੀ। ਮੌਖਿਕ ਪ੍ਰਗਟਾਅ ਕੌਸ਼ਲ ਦਾ ਕੀ ਹੈਗਾ? ਵਿਕਾਸ ਕੀਤਾ ਜਾਂਦਾ, ਕਿਉਂਕਿ ਅਭਿਨੈ ਐਕਟਿੰਗ ਨੂੰ ਕਹਿੰਦੇ ਆ। ਜਦੋਂ ਬੰਦਾ ਐਕਟਿੰਗ ਕਰੇਗਾ ਤਾਂ ਬੋਲੇਗਾ, ਨਾਟਕ ਦੇ ਵਿੱਚ ਵੀ ਪਾਤਰ ਸੰਵਾਦ ਕਰਦੇ ਆ, ਤਾਂ ਕਿਹੜਾ ਕੌਸ਼ਲ ਪ੍ਰਮੁੱਖਤਾ ਦੇ ਵਿੱਚ ਆਉਂਦਾ ਹੈ? ਮੌਖਿਕ ਪ੍ਰਗਟਾਅ ਦਾ ਕੌਸ਼ਲ ਡਿਵੈਲਪ ਹੁੰਦਾ ਹੈਗਾ, ਠੀਕ ਹੈ ਜੀ। ਯਾਨੀ ਕਿ ਉੱਤਰ ਸਹੀ ਕੀ ਰਹੇਗਾ ਸਾਡਾ? ਸੀ, ਸੀ ਫॉर ਬਿੱਲੀ। ਅਗਲਾ ਪ੍ਰਸ਼ਨ ਦੇਖੋ ਜੀ। ਤਾਂ ਉਸ ਤੋਂ ਪਹਿਲਾਂ ਇੱਕ ਇਨਫੋਰਮੇਸ਼ਨ ਹੈ ਕਿ ਮਾਸਟਰ ਕੇਡਰ ਦੇ ਬੈਚ ਹੈ ਜਿਹੜੇ ਉਹ ਵੀ ਸ਼ੁਰੂ ਹੋ ਚੁੱਕੇ ਆ। ਤਾਂ ਜਿਹੜੇ ਮੇਰੇ ਪਿਆਰੇ ਵਿਦਿਆਰਥੀ ਮਾਸਟਰ ਕੇਡਰ ਦੀ ਤਿਆਰੀ ਕਰਨਾ ਚਾਹੁੰਦੇ ਆ ਤਾਂ ਇਹ 4 ਬੈਚ ਅਵੇਲੇਬਲ ਹੈ ਜੀ, ਤੁਸੀਂ ਲੈ ਸਕਦੇ ਹੋ ਜੀ, ਠੀਕ ਹੈ ਜੀ। ਤਾਂ ਮੇਰਾ ਭਾਰਤ ਮਹਾਨ ਦੇਸ਼ ਹੈ, ਇਹਦੇ ਵਿੱਚੋਂ ਖਾਸ ਨਾਮ ਚੁਣੋ ਜੀ ਕਿਹੜਾ? ਤਾਂ ਖਾਸ ਨਾਮ ਕਿਹੜਾ ਹੈਗਾ ਜੀ? ਮੇਰਾ ਭਾਰਤ ਮਹਾਨ ਦੇਸ਼ ਹੈ, ਇਹਦੇ ਵਿੱਚੋਂ ਖਾਸ ਨਾਮ ਕੀ ਆਏਗਾ? ਭਾਰਤ, ਠੀਕ ਹੈ ਜੀ। ਸਮਝ ਲੱਗ ਗਈ ਕਹਾਣੀ ਕੀ ਹੈ? ਪੇਪਰਾਂ ਦੇ ਵਿੱਚ ਕੁਐਸਚਨ ਇਹ ਵੈਰਾਈਟੀਦਾਰ ਆਉਂਦੇ, ਠੀਕ ਹੈ। ਲਿਖਣਾ ਸਿਖਾਉਣ ਦੀ ਅੱਖਰ ਜੁੱਟ ਵਿਧੀ ਕਿਹੜੀ ਹੈ? ਜਦੋਂ ਬੱਚੇ ਨੂੰ ਲਿਖਣਾ ਸਿਖਾਇਆ ਜਾਏਗਾ ਤਾਂ ਉਹਦੇ ਵਿੱਚ ਅੱਖਰ ਜੁੱਟ ਵਿਧੀ ਕਿਸ ਨੂੰ ਕਿਹਾ ਜਾਂਦਾ ਹੈ? ਕਿਹੜੀ ਵਿਧੀ ਦੀ ਗੱਲ ਕਰ ਰਹੇ ਹਾਂ? ਅੱਖਰ ਜੁੱਟ ਵਿਧੀ ਦੀ। ਤਾਂ ਅੱਖਰ ਜੁੱਟ ਵਿਧੀ ਕਿਹੜੀ ਹੈਗੀ ਹੈ? ਤਾਂ ਇੱਥੇ ਵਰਣਮਾਲਾ ਦੇ ਆਧਾਰ ਤੇ ਬਣਤਰ ਨੂੰ ਮੁੱਖ ਰੱਖਦੇ ਉਹਨਾਂ ਦੇ ਜੁੱਟ ਬਣਾ ਕੇ ਸਿਖਾਏ ਜਾਂਦੇ ਆ। ਜਿਵੇਂ ਸੱਸਾ, ਜੱਜਾ, ਗੱਗਾ, ਰਾਰਾ, ਚੱਚਾ, ਮੰਮਾ, ਇਹ ਸਾਰੇ ਇੱਕੋ ਜਿਹੇ ਤਾਂ ਹੈਗੇ ਆ, ਗੁਲਾਈਆਂ ਹੀ ਇੱਕੋ ਜਿਹੀਆਂ ਇਹਨਾਂ ਦੀਆਂ, ਹੋਰ ਤਾਂ ਕੋਈ ਫਰਕ ਨਹੀਂਗਾ। ਤਾਂ ਇਸ ਤਰ੍ਹਾਂ ਬਣਤਰ ਦੇ ਆਧਾਰ ਤੇ ਇਹਨਾਂ ਦੇ ਜੁੱਟ ਬਣਾ ਕੇ ਕੀ ਹੈਗਾ ਬੱਚੇ ਨੂੰ ਸਿਖਾਏ ਜਾਂਦੇ ਆ ਤਾਂ ਜੋ ਸੌਖਾ ਸਿੱਖ ਸਕੇ, ਠੀਕ ਹੈ। ਐਵੇਂ ਪਹਿਲਾਂ ਕਹਿ ਨਹੀਂ ਦਿੰਦੇ ਕਿ ਬੱਚੇ ਨੂੰ ਟੇਢੀਆਂ ਮੇਢੀਆਂ ਲਕੀਰਾਂ ਮਾਰਨ ਦਿਓ, ਤਾਂ ਟੇਢੀਆਂ ਲਕੀਰਾਂ ਕਿਉਂ ਮਾਰਨ ਦਿਓ? ਕਿਉਂਕਿ ਜੇ ਉਹਨੇ ਆਹ ਲਕੀਰ ਮਾਰੀ, ਆਹ ਮਾਰੀ ਤੇ ਆਹ ਮਾਰੀ ਤਾਂ ਇਹ ਤਾਂ ਬਣ ਗਈ, ਠੀਕ ਹੈ। ਤਾਂ ਬੱਚਾ ਇਦਾਂ ਹੀ ਭਾਸ਼ਾ ਸਿੱਖਦਾ। ਤਾਂ ਸਹੀ ਉੱਤਰ ਕੀ ਆਏਗਾ? ਸਹੀ ਉੱਤਰ ਕੀ ਆਏਗਾ? ਬੀ ਉੱਤਰ ਸਹੀ ਆਵੇਗਾ। ਅਗਲਾ ਪ੍ਰਸ਼ਨ ਦੇਖੋ ਜੀ, ਤਾਂ ਅਗਲਾ ਪ੍ਰਸ਼ਨ ਹੈਗਾ ਜੀ, ਡਾਢੇ ਦਾ ਸੱਤੀ ਡੈਸ਼। ਤਾਂ ਹੇਠ ਲਿਖਿਆ ਵਿਕਲਪਾਂ ਵਿੱਚੋਂ ਚੁਣ ਕੇ ਅਖਾਰ ਪੂਰਾ ਕਰੋ। ਤਾਂ ਡਾਢੇ ਦਾ 20, ਸੌਰੀ, ਡਾਢੇ ਦਾ ਸੱਤੀ 20 ਸੌ, ਠੀਕ ਹੈ। ਡਾਢਾ ਕਿਹਨੂੰ ਕਿਹਾ ਗਿਆ ਇੱਥੇ? ਸ਼ਾਹੂਕਾਰ ਨੂੰ ਕਿਹਾ ਗਿਆ, ਠੀਕ ਹੈ, ਕਿ ਡਾਢੇ ਦਾ ਸੱਤੀ 20 ਸੀ, ਉਹਦਾ 7 ਜਿਹੜਾ 20 ਤੇ 100 ਐਵੇਂ ਹੋ ਜਾਂਦਾ, ਗਰੀਬ ਦਾ 100 ਤੇ 7 ਘਟ ਜਾਂਦੇ, ਗਰੀਬ ਦੇ ਵਾਧੇ ਨਹੀਂ, ਠੀਕ ਹੈ। ਗਰੀਬ 1000 ਗਿਣ ਗਿਣ ਕੇ ਉਹਦਾ 900 ਰਹਿ ਜਾਂਦਾ। ਤਾਂ ਗਲਤ ਵਾਕ ਦੀ ਚੋਣ ਕਰ। ਉਹ ਕਹਿੰਦੇ ਹੁੰਦੇ ਨੇ ਵੀ ਗਰੀਬ ਬੰਦੇ ਕੋਲੇ 1000 ਆ ਜੇ, ਗਿਣ ਗਿਣ ਕੇ 100 ਘਟ ਜਾਂਦਾ ਉਹਦਾ, 900 ਰਹਿ ਜਾਂਦਾ। ਤਾਂ ਗਲਤ ਵਾਕ ਦੀ ਚੋਣ ਕਰੋ। ਤਾਂ ਗਲਤ ਵਾਕ ਕਿਹੜਾ ਹੈਗਾ? ਮੰਡੀ ਵਿੱਚ ਸਵੇਰੇ ਬੋਲੀ ਲੱਗਦੀ ਹੈ, ਪੰਜਾਬੀ ਸਾਡੀ ਮਾਂ ਬੋਲੀ ਹੈ, ਗਿੱਧੇ ਵਿੱਚ ਕੁੜੀਆਂ ਨੇ ਬੋਲੀ ਪਾਈ। ਪਰ ਡੀ ਉੱਤਰ ਬਿਲਕੁਲ ਗਲਤ ਹੈਗਾ। ਕੁੜੀਆਂ ਜਾਂ ਤਾਂ ਆਏਗਾ ਕੁੜੀਆਂ ਬੋਲ ਰਹੀਆਂ ਹਨ, ਬੋਲੀ ਨਹੀਂ ਆਏਗਾ, ਠੀਕ ਹੈ। ਤਾਂ ਗਲਤ ਵਾਕ ਕਿਹੜਾ ਹੈਗਾ ਜੀ? ਡੀ ਆਵੇਗਾ। ਅਗਲਾ ਪ੍ਰਸ਼ਨ ਦੇਖੋ ਬਈ, ਜਾਦੂਗਰ ਨੇ ਜਾਦੂ ਦਿਖਾਇਆ, ਕਿਹੜਾ ਕਾਲ? ਜਾਦੂਗਰ ਨੇ ਜਾਦੂ ਦਿਖਾਇਆ, ਤਾਂ ਇਹ ਕਿਹੜਾ ਕਾਲ ਹੈ? ਦੇਖੋ ਬਈ, ਵਰਤਮਾਨ ਤਾਂ ਹੈ ਨਹੀਂਗਾ, ਨਾ ਹੀ ਭਵਿੱਖ ਹੈ, ਇਹ ਕਿਹੜਾ ਹੈਗਾ? ਭੂਤਕਾਲ ਹੈ, ਕਿਉਂਕਿ ਉਹ ਦਿਖਾ ਚੁੱਕਿਆ, ਭੂਤਕਾਲ ਹੈ। ਤਾਂ ਇਹ ਕਾਲ ਦੇ ਪੱਖ ਤੋਂ ਪੇਪਰਾਂ ਦੇ ਵਿੱਚ ਪ੍ਰਸ਼ਨ ਆਉਂਦੇ, ਟੌਪਿਕ ਆਪਣਾ ਕੀਤਾ ਹੋਇਆ। ਉਹ ਕਿਹੜੀ ਯੋਗਤਾ ਹੈ ਜਿਸ ਵਿੱਚ ਸੁਣਨਾ ਅਤੇ ਬੋਲਚਾਲ ਦੋਨਾਂ ਕੌਸ਼ਲਾਂ ਦਾ ਅਭਿਆਸ ਇੱਕੋ ਸਮੇਂ ਹੁੰਦਾ? ਤਾਂ ਕੀ ਉੱਤਰ ਆਏਗਾ? ਸਭ ਤੋਂ ਪਹਿਲੀ ਗੱਲ ਦੇਖੋ, ਕਲਾਸ ਦੇ ਲੈਕਚਰ, ਤਾਂ ਕਲਾਸ ਦੇ ਲੈਕਚਰ ਦੇ ਵਿੱਚ ਦੋਨੇ ਕਿਰਿਆਵਾਂ ਨਹੀਂ ਹੁੰਦੀਆਂ ਇੱਕੋ ਸਮੇਂ। ਇਹਨਾਂ ਨੇ ਇੱਕੋ ਸਮੇਂ ਦੀ ਗੱਲ ਕੀਤੀ ਹੈ। ਭਾਸ਼ਣ ਆਏਗਾ ਨਹੀਂ, ਗੱਲਬਾਤ ਆਏਗਾ ਨਹੀਂ, ਉੱਤਰ ਆਏਗਾ ਵਾਦ ਵਿਵਾਦ। ਤਾਂ ਵਾਦ ਵਿਵਾਦ ਡਿਸਕਸ਼ਨ ਇੱਕ ਬੈਸਟ ਮੈਥਡ ਹੈ ਜਿਹਦੇ ਵਿੱਚ ਸੁਣਨਾ ਤੇ ਬੋਲਚਾਲ ਦੋਨੇ ਕੌਸ਼ਲਾਂ ਦਾ ਵਿਕਾਸ। ਪੇਪਰਾਂ ਦੇ ਵਿੱਚ ਕੁਐਸਚਨ ਇਦਾਂ ਹੀ ਆਉਂਦੇ। ਨੂੰ ਦੀ ਥਾਂ ਕੀ, ਇਹ ਕਿਸ ਇਲਾਕੇ ਦੀ ਖਾਸ ਵਿਸ਼ੇਸ਼ਤਾ? ਨੂੰ ਦੀ ਥਾਂ ਕੀ ਵਰਤਣਾ? ਤਾਂ ਪਹਿਲੀ ਗੱਲ, ਨਾ ਮਲਵਈ ਆਏਗਾ ਨਾ ਪੋਠੋਹਾਰੀ ਆਏਗਾ। ਇਹਦਾ ਸਹੀ ਉੱਤਰ ਕੀ ਆਏਗਾ? ਡੀ ਆਏਗਾ, ਦੁਆਬੀ, ਸੌਰੀ ਪੁਆਧੀ ਆਏਗਾ। ਪੁਆਧੀ ਭਾਸ਼ਾ ਦੇ ਵਿੱਚ ਨੂੰ ਦੀ ਥਾਂ ਤੇ ਕੀ ਵਰਤਿਆ ਜਾਂਦਾ ਹੈ? ਜਿਹੜੀ ਉੱਤਰ ਤੁਸੀਂ ਮਲਵਈ ਕਰ ਰਹੇ ਹੋ, ਤਾਂ ਮਲਵਈ ਦੇ ਵਿੱਚ ਦਾ, ਦੀ ਤੇ ਦੇ ਦੀ ਥਾਂ ਤੇ ਕਾ, ਕੇ ਤੇ ਕੀ ਵਰਤਦੇ ਆ। ਜਿਵੇਂ ਰਮਨ ਕੀ ਕਾਰ ਮਲਵਈ ਕਹਿੰਦੇ ਆ, ਵੈਸੇ ਸ਼ਬਦ ਕੀ ਹੈਗਾ? ਰਮਨ ਦੀ ਕਾਰ, ਤਾਂ ਉਦੋਂ ਕਾ ਕੇ ਕੀ ਵਰਤਦੇ। ਇੱਥੇ ਮੈਂ ਕੀ ਪੁੱਛਿਆ ਸੀ? ਨੂੰ ਦੀ ਥਾਂ ਤੇ। ਤਾਂ ਨੂੰ ਦੀ ਥਾਂ ਤੇ ਕੀ ਸ਼ਬਦ ਕੌਣ ਵਰਤਦੇ ਆ? ਤਾਂ ਪੁਆਧੀ ਵਰਤਦੇ ਹੈਗੇ। ਠੀਕ ਹੈ ਜੀ। ਤਾਂ ਇਹ ਹੈ ਜੀ ਸਾਡੇ ਅੱਜ ਦੇ 10 ਪ੍ਰਸ਼ਨ। ਤਾਂ ਜੇ ਤੁਹਾਨੂੰ ਇਹ 10 ਪ੍ਰਸ਼ਨ ਵਧੀਆ ਲੱਗੇ ਆ ਤਾਂ ਬਈ ਕਲਾਸ ਨੂੰ ਲਾਈਕ ਕਰਿਆ ਜੇ, ਕਮੈਂਟ ਕਰ ਦਿਆ ਜੇ, ਸ਼ੇਅਰ ਕਰ ਦਿਆ ਜੇ। ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਸਵੇਰ ਦੇ ਅਗਲੇ ਨਵੇਂ 10 ਪ੍ਰਸ਼ਨਾਂ ਦੇ ਨਾਲ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ, ਧੰਨਵਾਦ ਜੀ।